Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਕੱਲ ਸਾਦਕੀ ਬਾਰਡਰ ਤੇ akalidal fateh ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਲਖਵੀਰ ਸਿੰਘ ਖਾਲਸਾ, ਜਲਾਲਾਬਾਦ ਦੇ ਹਲਕਾ ਇੰਚਾਰਜ ਵਕੀਲ ਸਿੰਘ ਦੀ ਅਗਵਾਈ ਤੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਦਕੀ ਬਾਰਡਰ ਖੁੱਲ੍ਹਣ ਦੀ ਅਰਦਾਸ ਕੀਤੀ ਗਈ। ਜਾਣਕਾਰੀ ਅਨੁਸਾਰ ਉਹਨਾਂ ਦੱਸਿਆ ਕਿ ਇਹ ਅਰਦਾਸ ਹਰ ਮਹੀਨੇ ਕੀਤੀ ਜਾਂਦੀ ਹੈ ਤਾਂ ਕਿ ਦੋਵਾਂ ਦੇਸ਼ਾਂ ਵਿਚਾਲੇ ਆਪਸੀ ਸਾਂਝ ਵੱਧ ਸਕੇ। ਇਸ ਨਾਲ ਦੋਵਾਂ ਦੇਸ਼ਾਂ ਵਿੱਚ ਵਪਾਰ ਵੀ ਹੋਏਗਾ, ਜਿਸ ਨਾਲ ਸਾਡੇ ਦੇਸ਼ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਆਏਗਾ, ਮਜ਼ਦੂਰ ਅਤੇ ਕਿਸਾਨ ਦੀ ਹਾਲਤ ਬਿਹਤਰ ਹੋਵੇਗੀ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਆਗੂਆਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਸਰ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪ ਜੀ ਜੋ ਸੋਸ਼ਲ ਮੀਡੀਆ ਚਲਾ ਰਹੇ ਹੋ, ਚੈਨਲਾਂ ਦੇ ਨਾਲ ਸਾਡਾ ਗੱਲ ਨੂੰ ਦੁਨੀਆ ਤੱਕ ਪਹੁੰਚਾ ਰਹੇ ਹੋ, ਗਰੀਬ ਤੇ ਮਜ਼ਲੂਮ ਦੀ ਗੱਲ ਨੂੰ ਬੁਲੰਦ ਕਰ ਰਹੇ ਹੋ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪ ਜੀ ਦੇ ਰੱਬ ਵਰਗੇ ਸਰੋਤਿਆਂ ਦਾ ਸਾਰਿਆਂ ਦਾ ਧੰਨਵਾਦ। ਮੇਰਾ ਨਾਮ ਲਖਬੀਰ ਸਿੰਘ ਖਾਲਸਾ ਸੌਂਟੀ, ਜੋ ਕਿ ਕਿਸਾਨ ਯੂਨੀਅਨ ਅੰਮ੍ਰਿਤਸਰ ਦਾ ਪ੍ਰਧਾਨ ਤੇ ਸ਼੍ਰੋਮਣੀ akalidal fateh ਦੇ ਸੀਨੀਅਰ ਮੀਤ ਪ੍ਰਧਾਨ। ਅਸੀਂ ਹਰ ਮਹੀਨੇ ਇਸ ਬਾਰਡਰ ਤੇ, ਸੁਲੇਮਾਨਕੀ ਤੇ ਅਟਾਰੀ ਬਾਰਡਰ ਤੇ ਹੋਰ ਸਾਰੇ ਬਾਰਡਰ ਨੇ ਜਿਹੜੇ ਪੰਜਾਬ ਦੇ ਤੇ ਪਾਕਿਸਤਾਨ ਦੇ ਲੱਗਦੇ ਨੇ, ਉਹਦੇ ਵਿੱਚ ਜੋ ਸ਼੍ਰੋਮਣੀ akalidal fateh ਦੇ ਕੌਮੀ ਪ੍ਰਧਾਨ ਅਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਸਰਪ੍ਰਸਤ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸਮੁੱਚੀ ਜਥੇਬੰਦੀ ਤੇ ਹੋਰ ਸਾਰੇ ਸਮੂਹ ਭਾਈ ਜਿਹੜੇ ਕਿ ਅਮਨ ਪਸੰਦ ਦੇ ਹਾਮੀ ਨੇ, ਉਹ ਸਾਰੇ ਰਲ ਕੇ ਬਾਰਡਰਾਂ ਦੇ ਉੱਪਰ ਅਰਦਾਸ ਬੇਨਤੀ ਕਰਦੇ ਹਾਂ। ਹਰ 30 ਤਰੀਕ ਨੂੰ ਮਹੀਨੇ ਦੀ ਨੂੰ ਜਿਹੜਾ ਕਿ ਇਸ ਸੁਲੇਮਾਨਕੀ ਬਾਰਡਰ ਦੇ ਉੱਪਰ ਅਰਦਾਸ ਬੇਨਤੀ ਕੀਤੀ ਜਾਂਦੀ ਆ। ਅਰਦਾਸ ਬੇਨਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕਰਦੇ ਹੋਏ, ਸੱਚੇ ਪਾਤਸ਼ਾਹ, ਜਿਹੜਾ ਸਾਡੇ ਬਾਰਡਰ ਬੰਦ ਕੀਤੇ ਗਏ ਨੇ, ਸਾਡੇ ਨਾਲ ਦੋਹਰਾ ਮਾਪਦੰਡ ਕੀਤਾ ਗਿਆ। ਇੱਕ ਪਾਸੇ ਨੇਪਾਲ ਦੇ ਬਾਰਡਰ ਖੁੱਲ੍ਹੇ ਨੇ, ਬੰਗਲਾਦੇਸ਼ ਦੇ ਬਾਰਡਰ ਖੁੱਲ੍ਹੇ ਨੇ, ਤੇ ਉਹੀ ਚੀਜ਼ ਉਰੇ ਆ। ਇਹਦੇ ਵਿੱਚ ਅੰਤਰ ਕਿਉਂ ਆ? ਕਿਉਂਕਿ ਸਿੱਖ ਕੌਮ ਤੇ ਪੰਜਾਬ ਗੁਲਾਮ ਹੋਇਆ ਹੋਇਆ, ਇਸ ਲਈ ਸਾਡੇ ਤੇ ਇਹ ਪਾਬੰਦੀਆਂ ਲਾਈਆਂ ਗਈਆਂ ਨੇ। ਜੇਕਰ ਇਹ ਬਾਰਡਰ ਖੁੱਲ੍ਹਣਗੇ ਤਾਂ ਇਹਨਾਂ ਬਾਰਡਰਾਂ ਦੇ ਨਾਲ ਪੰਜਾਬ ਦਾ ਕਿਸਾਨ, ਮਜ਼ਦੂਰ, ਛੋਟਾ ਦੁਕਾਨਦਾਰ ਤੇ ਵਪਾਰੀ ਤੇ ਟਰਾਂਸਪੋਰਟਰ, ਇਹ ਸਾਰੇ ਖੁਸ਼ਹਾਲ ਹੋਣਗੇ। ਕਿਉਂਕਿ ਤੁਸੀਂ ਸਾਰੇ ਮੁਲਕਾਂ ਦੇ ਦੇਖੋ, ਕੌਮਾਂਤਰੀ ਬਾਰਡਰ ਖੁੱਲ੍ਹੇ ਨੇ, ਸਾਰੇ ਮੁਲਕਾਂ ਦੇ ਵਿੱਚ ਜਿਹੜਾ ਕਿ ਸਮਾਨ ਦੀ ਢੋਆ ਢੁਆਈ ਟਰਾਲਿਆਂ ਦੇ ਨਾਲ ਚੱਲਦੀ ਆ। ਸਾਡੇ ਪੰਜਾਬ ਤੋਂ ਨੌਜਵਾਨ ਹਿਜਰਤ ਕਰਕੇ ਵਿਦੇਸ਼ਾਂ ਵਿੱਚ ਜਾਂਦੇ ਨੇ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਹੋਰ ਵੱਖ-ਵੱਖ ਮੁਲਕਾਂ ਵਿੱਚ ਜਾ ਕੇ ਟਰਾਲੇ ਚਲਾਉਂਦੇ ਨੇ। 18-18 ਘੰਟੇ ਕਰੜੀ ਮੁਸ਼ੱਕਤ ਮਿਹਨਤ ਕਰਦੇ ਨੇ, ਫੇਰ ਜਾ ਕੇ ਕਿਤੇ ਉਹ ਆਪਣੇ ਪਰਿਵਾਰਾਂ ਨੂੰ ਪਾਲ ਰਹੇ ਨੇ। ਜੇਕਰ ਇਹੀ ਚੀਜ਼ ਸਾਡੇ ਇਹ ਬਾਰਡਰ ਖੁੱਲ੍ਹ ਜਾਣ ਤਾਂ ਸਾਡਾ ਕਿਸਾਨ ਦੀ ਜਿਹੜੀ ਫਸਲ ਹੈ, ਉਹ ਸਾਡਾ ਪੰਜਾਬ ਦਾ ਜਿਹੜਾ ਹਿੰਦੂ ਵੀਰ ਆ, ਸਾਡਾ ਵਪਾਰੀ, ਉਹ ਖਰੀਦ ਕੇ ਤੇ ਪੰਜਾਬ ਦੀ ਜਿਣਸ ਨੂੰ ਤੇ ਹੋਰ ਚੀਜ਼ਾਂ ਨੂੰ ਜਿਹੜੀਆਂ ਕਿ ਪਾਕਿਸਤਾਨ, ਈਰਾਨ, ਇਰਾਕ, ਅਫਗਾਨਿਸਤਾਨ ਤੋਂ ਹੁੰਦੇ ਹੋਏ ਯੂਰਪ ਕੰਟਰੀਆਂ ਦੇ ਵਿੱਚ ਚੀਜ਼ ਜਾ ਕੇ ਵਾਪਸ ਆਉਣਗੇ ਤੇ ਇੱਧਰੋਂ ਲੋੜੀਂਦੀ ਚੀਜ਼ ਉੱਧਰਲੇ ਮੁਲਕਾਂ ਨੂੰ ਦਿੱਤੀ ਜਾਊਗੀ ਤੇ ਉੱਧਰੋਂ ਲੋੜੀਂਦੀ ਚੀਜ਼ ਇੱਧਰ ਲਿਆਂਦੀ ਜਾਊਗੀ, ਤਾਂ ਜੋ ਇੱਕ ਤਾਂ ਉਹਦੇ ਨਾਲ ਅਸੀਂ ਆਰਥਿਕ ਪੱਖੋਂ ਮਜ਼ਬੂਤ ਹੋਵਾਂਗੇ ਤੇ ਦੂਜਾ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਮੁਲਕਾਂ ਦੀ, ਉਹ ਇੱਕ ਮਜ਼ਬੂਤ ਹੋਊਗੀ। ਲੇਕਿਨ ਹੁਣ ਇੰਡੀਆ ਦੀ ਸਰਕਾਰ ਕੀ ਕਰ ਰਹੀ ਆ? ਬਾਰਡਰ ਤਾਂ ਖੁੱਲ੍ਹਣੇ ਨੇ, ਪਰ ਇੰਡੀਆ ਦੀ ਸਰਕਾਰ ਬਾਰਡਰ ਖੋਲ੍ਹਣਾ ਚਾਹੁੰਦੀ ਆ ਸਿਰਫ ਤੇ ਸਿਰਫ ਜਿਹੜੇ ਕਿ ਪੂੰਜੀਪਤੀ ਨੇ, ਕਾਰਪੋਰੇਟ ਘਰਾਣੇ ਕਹਿੰਦੇ ਨੇ ਜਿਹਨਾਂ ਨੂੰ ਆਪਾਂ, ਅੰਬਾਨੀਆਂ ਅਡਾਨੀਆਂ ਦੇ ਲਈ ਹੈ ਜਿਹੜੀ ਇਹ ਬਾਰਡਰ ਖੋਲ੍ਹੇ ਜਾਣੇ ਨੇ। ਸਾਡੇ ਲਈ ਸਾਨੂੰ ਬੰਦ ਕੀਤੇ ਜਾ ਰਿਹਾ ਤੇ ਉਹਨਾਂ ਲਈ ਇਹ ਬਾਰਡਰ ਖੋਲ੍ਹੇ ਜਾ ਰਹੇ ਨੇ। ਦੋਹਰਾ ਮਾਪਦੰਡ ਹੈ। ਇਸ ਲਈ ਦੋਹਰੇ ਮਾਪਦੰਡ ਨੂੰ ਖਤਮ ਕਰਨ ਦੇ ਲਈ ਜਿਹੜੀ ਇਹ ਨੀਤੀ ਆ ਸਰਕਾਰ ਦੀ, ਬਿਲਕੁਲ ਕੂੜ ਵਾਲੀ ਆ, ਫਿਰਕਾ ਪ੍ਰਸਤੀ ਵਾਲੀ ਆ। ਅਸੀਂ ਇਹੀ ਜਿਹੜਾ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਤੁਸੀਂ ਹੀ ਸਾਡਾ ਬਾਰਡਰ ਖੁਲ੍ਹਾਓ ਤਾਂ ਜੋ ਅਸੀਂ ਖੁਸ਼ਹਾਲ ਹੋ ਸਕੀਏ ਤੇ ਭਾਈਚਾਰਕ ਸਾਂਝ ਵੱਧ ਸਕੇ ਤੇ ਸਾਡਾ ਕਿਸਾਨ ਮਜ਼ਦੂਰ ਸਾਰੇ ਖੁਸ਼ਹਾਲ ਹੋ ਸਕਣ। ਤੇ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਅਰਦਾਸ ਬੇਨਤੀ ਕੀਤੀ ਹੈ। ਜਿਹੜੇ ਉਰੋਂ ਦੇ ਜਲਾਲਾਬਾਦ ਦੇ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਸਰਦਾਰ ਵਕੀਲ ਸਿੰਘ ਜੀ, ਨੌਜਵਾਨ ਨੇ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਨੇ, ਤੇ ਉਹਨਾਂ ਦੇ ਨਾਲ ਜਿਹੜਾ ਕਿ ਸਾਡਾ ਨੌਜਵਾਨ ਵੀਰ ਗਗਨਦੀਪ ਸਿੰਘ ਜੀ ਨੇ, ਯੂਥ ਦੇ ਆਗੂ ਸਾਡੇ, ਤੇ ਨਾਲ ਹੀ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰਧਾਨ ਸਰਦਾਰ ਮਨਜਿੰਦਰ ਸਿੰਘ ਜੀ ਮੁਬਾਰਕਪੁਰ, ਤੇ ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੀਤ ਪ੍ਰਧਾਨ ਸਰਦਾਰ ਜਸਪਾਲ ਸਿੰਘ ਜੀ ਸਲਾਣਾ, ਜਿਹੜੇ ਕਿਸਾਨੀ ਸੰਘਰਸ਼ 'ਚ ਮੇਰੇ ਨਾਲ ਜੇਲ੍ਹ ਵੀ ਕੱਟ ਕੇ ਆਏ ਨੇ ਸੰਗਰੂਰ ਦੇ ਵਿੱਚ, ਤੇ ਨਾਲ ਹੀ ਸਾਡਾ ਯੂਥ ਦਾ ਨੌਜਵਾਨ ਜਿਹੜਾ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਯੂਥ ਦੇ ਪ੍ਰਧਾਨ ਨੇ ਮਨਿੰਦਰਜੀਤ ਸਿੰਘ ਜੀ ਢਿੱਲੋਂ, ਤੇ ਤੁਸੀਂ ਜਿਹੜੇ ਸਾਡੇ ਚੈਨਲਾਂ ਦੇ ਰਾਹੀਂ ਸਾਨੂੰ ਕੈਚ ਕਰਕੇ ਦੁਨੀਆ ਤੱਕ ਪਹੁੰਚਾਉਣੀ ਆ ਸਾਡੀ ਆਵਾਜ਼ ਨੂੰ, ਤੁਹਾਡੇ ਸਾਰੇ ਵੀਰ, ਇਹ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀਂ, ਤਾਂ ਜੋ ਜਿਹੜਾ ਪੰਜਾਬ ਦੀ ਕੌਮ ਦੀ ਗਰੀਬ ਤੇ ਮਜ਼ਲੂਮ ਦੀ ਸੇਵਾ ਕਰਦੇ ਰਹਿਣ, ਇਨਸਾਨੀਅਤ ਦੀ ਸੇਵਾ ਕਰਦੇ ਰਹਿਣ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਿਸ਼ਨ ਨੂੰ ਅੱਗੇ ਤੋਰਨ। ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੌਣ ਮੰਦੇ। ਉਸ ਮਿਸ਼ਨ ਨੂੰ ਅੱਗੇ ਤੋਰ ਸਕਣ, ਆਪਸੀ ਜਿਹੜਾ ਪ੍ਰੇਮ ਭਾਵਨਾ ਉਹਨੂੰ ਵਧਾ ਸਕਣ, ਨਫ਼ਰਤ ਨੂੰ ਖਤਮ ਕਰ ਸਕਣ। ਇਹ ਸਾਰੇ ਯੋਧਿਆਂ ਨੂੰ ਅਸੀਂ ਕਹਿੰਦੇ ਵੀ ਤੰਦਰੁਸਤੀ ਬਖਸ਼ੋ ਸੱਚੇ ਪਾਤਸ਼ਾਹ ਜੀਓ, ਚੜ੍ਹਦੀ ਕਲਾ ਵਿੱਚ ਰੱਖੋ ਤਾਂ ਜੋ ਇਹ ਸੇਵਾਵਾਂ ਨੇ ਜਿਹੜੀਆਂ ਜਾਰੀ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।